ਕਾਂਗਰਸ ਪਾਰਟੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਪਿੰਡ ਖੂਈਆਂ ਸਰਵਰ ਦੀਆਂ, ਜਿੱਥੇ ਖੂਈਆਂ ਸਰਵਰ ਕਾਂਗਰਸ ਵੱਲੋਂ ਅੱਜ ਸੰਵਿਧਾਨ ਬਚਾਓ ਰੈਲੀ ਕੱਢੀ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਲੈ ਕੇ ਬੀਜੇਪੀ ਸਰਕਾਰ ਵੱਲੋਂ ਜੋ ਬਦਲਾਵ ਕੀਤੇ ਜਾ ਰਹੇ ਆ, ਉਹਨਾਂ ਦੇ ਰੋਸ ਸਦਕਾ ਅੱਜ ਬਲਾਕ ਖੂਈਆਂ ਸਰਵਰ ਕਾਂਗਰਸ ਦੇ ਪ੍ਰਧਾਨ ਹਰਪ੍ਰੀਤ ਸਿੰਘ ਸਿੱਧੂ ਦੇ ਅਗਵਾਈ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈ। ਖੂਈਆਂ ਸਰਵਰ ਦੀ ਸਾਰੀ ਮਾਰਕੀਟ ਵਿੱਚ ਰੈਲੀ ਕੱਢ ਕੇ ਰੋਸ ਜਤਾਇਆ ਜਾਏਗਾ ਤੇ ਬੀਜੇਪੀ ਤੋਂ ਮੰਗ ਕੀਤੀ ਜਾਏਗੀ ਕਿ ਸੰਵਿਧਾਨ ਦੇ ਵਿੱਚ ਕੋਈ ਬਦਲਾਵ ਨਾ ਕੀਤਾ ਜਾਏ। ਅਬੋਹਰ ਤੋਂ ਸਵੇਰਾ ਟੀਵੀ ਲਈ ਧਰਮਿੰਦਰ ਦੀ ਰਿਪੋਰਟ।
ਜਿਹੜਾ ਰੈਲੀ ਹੈ ਜੀ, ਇਹ ਪਿੰਡ ਖੂਈਆਂ ਸਰਵਰ ਦੇ ਟੀ ਪੁਆਇੰਟ ਤੋਂ ਲੈ ਕੇ ਤੇ ਸਾਰੀ ਮੰਡੀ ਦੇ ਵਿੱਚ ਦੀ ਕੱਢੀ ਜਾ ਰਹੀ ਹੈ। ਕਾਂਗਰਸ ਪਾਰਟੀ ਨੇ ਇੱਕ ਪ੍ਰੋਗਰਾਮ ਦਿੱਤਾ ਹੈਗਾ, ਜਿਹਦਾ ਪਿੱਛੇ ਬੈਨਰ ਹੈਗਾ ਜੀ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਉਹ ਇਸ ਕਰਕੇ ਕੱਢੀ ਜਾ ਰਹੀ ਹੈ ਕਿਉਂਕਿ ਜਿਹੜੀ ਬੀਜੇਪੀ ਸਰਕਾਰ ਆਈ ਹੈ, ਇਹ ਸੰਵਿਧਾਨ ਦੇ ਵਾਸਤੇ ਬਹੁਤ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਛੇੜਛਾੜ ਕਰ ਰਹੀ ਹੈ। ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗਰੀਬ ਭਾਈਚਾਰਾ, ਐਸਸੀ ਭਾਈਚਾਰਾ, ਉਹਦੇ ਜਿਹੜੇ ਰਾਈਟ ਹੈ, ਉਹ ਖਤਮ ਕਰਨ ਜਾ ਰਹੀ ਹੈ। ਔਰ ਜੇ ਕਾਂਗਰਸ ਪਾਰਟੀ ਨੇ ਇਹ ਇੱਕ ਮਿਸ਼ਨ ਲਿਆ ਵੀ ਅਸੀਂ ਜਿਹੜਾ ਇਹ ਰੈਲੀ ਕਰਕੇ ਹਰ ਇੱਕ ਬੰਦੇ ਨੂੰ ਅਵੇਅਰ ਕਰਾਂਗੇ ਵੀ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਔਰ ਜੋ ਸੰਵਿਧਾਨ ਨਾਲ ਬੀਜੇਪੀ ਛੇੜਛਾੜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਮਿਤ ਸ਼ਾਹ ਜੀ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ ਜਿੰਨਾ ਤੁਸੀਂ ਅੰਬੇਦਕਰ ਜੀ ਦਾ ਨਾਮ ਲੈਂਦੇ ਹੋ, ਅੰਬੇਦਕਰ ਅੰਬੇਦਕਰ ਜਪਦੇ ਹੋ, ਜੇ ਇੰਨਾ ਰਾਮ ਰਾਮ ਜਪਿਆ ਹੁੰਦਾ ਤਾਂ ਭਗਵਾਨ ਮਿਲ ਜਾਂਦੇ, ਕਿਉਂਕਿ ਗਰੀਬ ਵਾਸਤੇ ਭਗਵਾਨ ਅੰਬੇਦਕਰ ਜੀ ਹੈ। ਉਹਨਾਂ ਨੇ ਜਿਹੜੇ ਕਾਨੂੰਨ ਦਿੱਤੇ ਆ ਤਾਂ ਅੱਜ ਗਰੀਬ ਦਾ ਬੱਚਾ ਨੌਕਰੀ ਲੱਗਦਾ, ਗਰੀਬ ਦੇ ਬੱਚੇ ਨੂੰ ਜੋ ਸਹੂਲਤਾਂ ਮਿਲਦੀਆਂ, ਅੱਜ ਗਰੀਬਾਂ ਦੀ ਜੋ ਨੌਕਰੀਆਂ ਤੇ ਲੱਗੇ ਆ ਜਾਂ ਤਰੱਕੀਆਂ ਕੀਤੀਆਂ ਤਾਂ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਉਹ ਸੰਵਿਧਾਨ, ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਅੱਜ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਕਾਂਗਰਸ ਪਾਰਟੀ ਅਬੋਹਰ ਹਲਕੇ ਦੇ ਵਿੱਚ, ਰੂਰਲ ਦੇ ਵਿੱਚ ਪਲੱਸ ਸ਼ਹਿਰ ਦੇ ਵਿੱਚ ਦੋ ਰੈਲੀਆਂ ਕਰਨ ਜਾ ਰਹੀ ਹੈ, ਜਿਹਦੇ ਵਿੱਚ ਗਰੀਬਾਂ ਨੂੰ, ਆਮ ਬੰਦੇ ਨੂੰ, ਦਲਿਤ ਨੂੰ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਅਸੀਂ ਇਹ ਰੈਲੀ ਕਰ ਰਹੇ ਹਾਂ। ਤੇ ਉਹਦੇ ਵਿੱਚ ਤੁਸੀਂ ਆਪ ਹੀ ਦੇਖ ਰਹੇ ਹੋ, ਹਲਕੇ ਦੇ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਔਰ ਅਸੀਂ ਵੱਧ ਚੜ੍ਹ ਕੇ ਆਮ ਦਲਿਤ ਗਰੀਬ ਪਰਿਵਾਰਾਂ ਦੇ ਨਾਲ, ਉਹਨਾਂ ਦੇ ਨਾਲ ਖੜੇ ਔਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਚੱਲੇ ਹਾਂ ਔਰ ਇਸ ਨੂੰ ਅੱਗੇ ਵਧਾਵਾਂਗੇ।
ਅੱਜ ਅਸੀਂ ਹੈਗਾ ਜਿਹੜਾ ਬੀਜੇਪੀ ਆਰਐਸਐਸ ਸੰਵਿਧਾਨ ਨੂੰ ਖਤਮ ਕਰ ਰਹੇ ਨੇ। ਸੰਵਿਧਾਨ ਨੂੰ ਹੌਲੀ ਹੌਲੀ ਡਿਲੂਟ ਕਰਕੇ ਇਹ ਮਨੂਵਾਦ ਵੱਲੇ ਚੱਲ ਰਹੇ ਨੇ। ਜਿਹੜਾ ਇਹਨਾਂ ਦਾ ਬੇਸਿਕ ਸਟਰਕਚਰ ਹੈ, ਆਰਐਸਐਸ ਨੇ ਜਦੋਂ ਸੰਵਿਧਾਨ ਬਣਾਇਆ ਸੀ ਹਿੰਦੁਸਤਾਨ ਦਾ, ਭੀਮ ਰਾਓ ਜੀ ਬਾਬਾ ਸਾਹਿਬ ਨੇ, ਉਸ ਵਕਤ ਇਹਨਾਂ ਨੇ ਵਿਰੋਧ ਕੀਤਾ ਸੀ ਵੀ ਇਹ ਸੰਵਿਧਾਨ ਸਾਨੂੰ ਨਹੀਂ ਚਾਹੀਦਾ, ਜਦੋਂ ਕਿ ਸਾਡੇ ਕੋਲੇ ਆਲਰੇਡੀ ਮਨੂਵਾਦ ਹੈਗਾ, ਮਨੂ ਸਮ੍ਰਿਤੀ ਹੈਗੀ ਇਹ, ਸਾਨੂੰ ਉਹ ਸੰਵਿਧਾਨ ਚਾਹੀਦਾ ਹੈ। ਇਹਨਾਂ ਨੇ ਉਸ ਵਕਤ ਨਹਿਰੂ ਦੇ ਤੇ ਬਾਬਾ ਸਾਹਿਬ ਭੀਮ ਰਾਓ ਜੀ ਦੇ ਪੁਤਲੇ ਵੀ ਸਾੜੇ ਸੀ।
ਤੇ ਅਸੀਂ ਕਿਉਂਕਿ ਇਹ ਸਟੈਪ ਬਾਈ ਸਟੈਪ ਸੰਵਿਧਾਨ ਨੂੰ ਖਤਮ ਕਰ ਰਹੇ ਨੇ। ਸੰਵਿਧਾਨ ਦਾ ਖਤਮ ਇਸ ਤਰ੍ਹਾਂ ਕਰ ਰਹੇ ਨੇ ਵੀ ਸੰਵਿਧਾਨ ਦੇ ਵਿੱਚ ਦਲਿਤਾਂ ਨੂੰ, ਪਿਛੜਿਆਂ ਨੂੰ ਰਿਜ਼ਰਵੇਸ਼ਨ ਦਿੱਤੀ ਹੋਈ ਹੈ, ਹਰ ਇਨਸਾਨ ਨੂੰ ਬਰਾਬਰ ਦਾ ਹੱਕ ਦਿੱਤਾ ਹੋਇਆ ਹੈ। ਇਹ ਸਾਰੀਆਂ ਚੀਜ਼ਾਂ ਨੂੰ ਪ੍ਰਾਈਵੇਟੇਸ਼ਨ ਕਰਕੇ ਉਹ ਜਿਹੜਾ ਸੰਵਿਧਾਨਕ ਹੱਕ ਹੈ, ਰਿਜ਼ਰਵੇਸ਼ਨ ਮਿਲੀ ਹੋਈ ਹੈ ਦਲਿਤਾਂ ਨੂੰ, ਪਿਛੜਿਆਂ ਨੂੰ, ਉਹਨੂੰ ਖਤਮ ਕਰ ਰਹੇ ਨੇ। ਜਦੋਂ ਉਹ ਜੇ ਸਰਕਾਰੀ ਨੌਕਰੀਆਂ ਹੋਣਗੀਆਂ, ਸਰਕਾਰੀ ਅਦਾਰੇ ਹੋਣਗੇ, ਤਾਂ ਹੀ ਉਹਨਾਂ ਨੂੰ ਰਿਜ਼ਰਵੇਸ਼ਨ ਮਿਲੇਗੀ। ਜਦੋਂ ਜੇ ਉਹ ਖਤਮ ਹੀ ਕਰ ਦਿੱਤੇ, ਪ੍ਰਾਈਵੇਟ ਨੌਕਰੀਆਂ ਕਰ ਦਿੱਤੀਆਂ, ਪ੍ਰਾਈਵੇਟ ਅਦਾਰੇ ਕਰ ਦਿੱਤੇ ਸਾਰੇ, ਤੇ ਉਹ ਨੌਕਰੀਆਂ ਤਾਂ ਖਤਮ ਹੋ ਗਈਆਂ। ਸੰਵਿਧਾਨ ਨੂੰ ਇਹ ਹੌਲੀ ਹੌਲੀ ਖੋਰਾ ਲਾ ਰਹੇ ਨੇ। ਅਸੀਂ ਉਸ ਸੰਵਿਧਾਨ ਨੂੰ ਬਚਾਉਣ ਪਰੋਂ ਜੋ ਬਾਬਾ ਸਾਹਿਬ ਨੇ, ਜੋ ਨਹਿਰੂ ਜੀ ਨੇ ਸੁਪਨਾ ਵੇਖਿਆ ਸੀ ਵੀ ਇਕੁਅਲਿਟੀ ਹੋਵੇ, ਲੋਕਾਂ 'ਚ ਪ੍ਰੇਮ ਹੋਵੇ, ਇੱਕ ਹੋਣ ਸਭ ਹਿੰਦੁਸਤਾਨੀਆਂ ਦਾ ਇੱਕੋ ਹੀ ਰੁਤਬਾ ਹੋਵੇ, ਉਸ ਨੂੰ ਇਹ ਹੌਲੀ ਹੌਲੀ ਖਤਮ ਕਰ ਰਹੇ ਨੇ। ਅਸੀਂ ਉਸ ਨੂੰ ਬਚਾਉਣ ਦੇ ਲਈ ਇਹ ਪ੍ਰੋਟੈਸਟ ਕਰ ਰਹੇ ਹਾਂ।
ਭਾਈ ਸਾਹਿਬ, ਜਿਵੇਂ ਵੱਡੇ ਭਾਈ ਸਾਹਿਬ ਨੇ ਦੱਸਿਆ ਹੈ ਵੀ ਸੰਵਿਧਾਨ ਦੇ ਬਾਰੇ, ਅੱਜ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਉਹ ਇਹੀ ਹੈ ਕਿ ਕਾਨੂੰਨ ਜਿਹੜਾ ਹੈ, ਸਾਰੇ ਕਾਨੂੰਨਾਂ ਦੇ ਪਾਣੀ ਫੇਰ ਰਹੀ ਹੈ ਬੀਜੇਪੀ ਸਰਕਾਰ। ਜਿਹੜਾ ਵੀ ਸੰਵਿਧਾਨ ਅੰਬੇਡਕਰ ਜੀ ਨੇ ਬਣਾਏ ਸੀ, ਉਹਨਾਂ ਸੰਵਿਧਾਨਾਂ ਨੂੰ ਸਾਰਿਆਂ ਨੂੰ ਭੰਗ ਕਰਕੇ ਆਪਦੇ ਹਿਸਾਬ ਨਾਲ ਦੂਜੇ ਬਣਾਉਣੀ ਚਾਹੁੰਦੀ ਹੈ ਔਰ ਅਪਮਾਨ ਹੋ ਰਿਹਾ ਹੈ ਇਹ ਅੰਬੇਡਕਰ ਜੀ ਦਾ। ਅਸੀਂ ਚਾਹੁੰਦੇ ਵੀ ਜਿਹੜੇ ਅੰਬੇਡਕਰ ਸਾਹਿਬ ਦੇ ਜਿਹੜਾ ਅਪਮਾਨ ਕਰ ਰਿਹਾ ਹੈ, ਇਹਨਾਂ ਨੂੰ ਬਚਾਈਏ। ਸਾਰੇ ਗਰੀਬਾਂ ਦਾ ਜਿਹੜਾ ਹੱਕ ਹੈ ਉਹ ਮਾਰਿਆ ਜਾ ਰਿਹਾ ਹੈ। ਇਹਨਾਂ ਨੂੰ ਗਰੀਬ ਸੀਗੇ ਔਰ ਗਰੀਬ ਹੀ ਔਰ ਬਣਾਇਆ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਪਹਿਲੇ ਰਾਜੇ ਰਜਵਾੜਾਂ ਦਾ ਰਾਜ ਸੀਗਾ, ਉਸੇ ਤਰੀਕੇ ਦਾ ਰਾਜ ਇਹ ਦੁਬਾਰਾ ਲਿਆਉਣਾ ਚਾਹ ਰਹੇ ਹੈ ਤੇ ਅਸੀਂ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਕਾਂਗਰਸ ਪਾਰਟੀ ਵੀ ਬਰਦਾਸ਼ਤ ਨਹੀਂ ਕਰੂਗੀ। ਕਾਂਗਰਸ ਪਾਰਟੀ ਇਸੇ ਨੂੰ ਹੁਣ ਬਚਾਉਣ 'ਚ ਪੂਰਾ ਜ਼ੋਰ ਲਾਊਗੀ। ਕਾਂਗਰਸ ਪਾਰਟੀ ਜਿੰਦਾਬਾਦ।